ਹੋਰ ਕਰਨਾ ਕਿਸੂ ਨਾ ਜਾਈ ਵਢਾਂ ਸਮਹੱਲਾ ਤੀਜਾ ਸੱਚਾ ਸੌਦਾ ਹਰ ਨਾਮ ਹੈ ਸੱਚਾ ਵਪਾਰ ਆਰਾਮ ਗੁਰਮਤੀ ਹਰ ਨਾਮ ਵਣਜੀਐ ਆਤਮੋਲ ਅਫਾਰਾਰਾ ਆਤਮੋਲ ਅਫਾਰਾ ਸੱਚ ਵਪਾਰ ਸੱਚ ਵਪਾਰ ਲੱਗੇ ਵਢ ਭਾਗੀ ਅੰਦਰ ਬਾਹਰ ਭਗਤੀ ਰਾਤੇ ਸੱਚ ਨਾਮ ਲਿਵ ਲਾਗੀ ਨਦਰ ਕਰੀ ਸੋਈ ਸੱਚ ਪਾਏ ਗੁਰ ਕੈ ਸ਼ਬਦ ਵਿਚਾਰਾ ਨਾਨਕ ਨਾਮ ਰਤੇ ਤਿਨਹੀ ਸੁਖ ਪਾਇਆ ਸਾਚੈ ਕੀ ਵਪਾਰਾ ਓ ਮੈਂ ਮਾਇਆ ਮੈਲ ਹੈ ਮਾਇਆ ਮੈਲ ਭਰੀ ਜੈ ਰਾਮ ਗੁਰਮਤੀ ਮਨ ਨਿਰਮਲਾ ਰਸਨਾ ਹਰ ਰਸ ਪੀਜੈ ਰਾਮ ਰਸਨਾ ਹਰ ਰਸ ਪੀਜੈ ਅੰਤਰ ਭੀਜੈ ਸਾਚ ਸਬਦ ਵਿਚਾਰੀ ਅੰਤਰ ਖੂਟਾ ਅੰਮ੍ਰਿਤ ਭਰਿਆ ਸ਼ਬਦੇ ਕਾੜ ਪੀਐ ਪਨਿਹਾਰੀ ਜਿਸ ਨਦਰ ਕਰੇ ਸੋਹੀ ਸੱਚ ਲਾਗੈ ਰਸ ਨਾਰਾਮ ਰਬੀਜੈ ਨਾਨਕ ਨਾਮ ਰਤੇ ਸੇ ਨਿਰਮਲ ਹੋਰ ਹਉਮੈ ਮੈਲ ਪਰੀਜੈ ਪੰਡਤ ਜੋਤ ਕੀ ਸਭ ਪੜ ਪੜ ਕੂਕਦੇ ਕਿਸ ਪਹਿ ਕਰਹਿ ਪੁਕਾਰਾ RAM ਮਾਇਆ ਮੋਹ ਅੰਤਰ ਮਲ ਲਾਗੈ ਮਾਇਆ ਕੇ ਵਾਪਾਰ ਆਰਾ ਮਾਇਆ ਕੇ ਵਾਪਾਰਾ ਜਗਤ ਪਿਆਰਾ ਆਵਣ ਜਾਣ ਦੁਖ ਪਾਈ ਵਿਖ ਕਾ ਕੀੜਾ ਵਿਕ ਸਿਓ ਲਾਗਾ ਵਿਸਟਾ ਮਾਹੀ ਸੁਮਾਈ ਜੋ ਧੁਰ ਲਿਖਿਆ ਸੋਇ ਕਮਾਵੇ ਕੋਇ ਨ ਮੇਟਣ ਹਾਰਾ ਨਾਨਕ ਨਾਮ ਰਤੇ ਤਿਨ ਸਦਾ ਸੁਖ ਪਾਇਆ ਔਰ ਮੂਰਖ ਕੂਕ ਮੋਏ ਗਾਵਾਰਾ ਮਾਇਆ 모ਹੀ ਮਨ ਰੰਗਿਆ 모ਹੀ ਸੁਧ ਨ ਕਾਈ ਰਾਮ ਗੁਰਮੁਖ ਇਹੋ ਮਨ ਰੰਗੀ ਐ ਦੂਜਾ ਰੰਗ ਜਾਈ ਰਾਮ ਦੂਜਾ ਰੰਗ ਜਾਈ ਸਾਚ ਸਮਾਈ ਸੱਚ ਭਰੇ ਪੰਡਹਾਰਾ ਗੁਰਮੁਖ ਹੋਵੇ ਸੋਈ ਪੂਜੈ ਸੱਚ ਸਵਾਰਨ ਹਾਰਾ ਆਪੇ ਮੇਲੇ ਸੋ ਹਰ ਮਿਲੈ ਹੋਰ ਕਹਿਣਾ ਕਿਛੂ ਨਾ ਜਾਏ ਨਾਨਕ ਵਿਣ ਨਾਵੇ ਪਰਮ ਭੁਲਾਇਆ ਇਕ ਨਾਮ ਰ ਤੇ ਰੰਗ ਲਾਏ ਵਡਹਾਂਸ ਮਹੱਲਾ ਤੀਜਾ ਏ ਮਨ ਮੇਰੀਆ ਆਵਾ ਗੌਣ ਸੰਸਾਰ ਹੈ ਅੰਤ ਸੱਚ ਨਵੇੜਾ ਰਾਮ ਆਪੇ ਸੱਚਾ ਬਖਸ਼ ਲੈ ਫਿਰ ਹੋਏ ਨਾ ਫੇਰਾ ਰਾਮ ਫਿਰ ਹੋਏ ਨਾ ਫੇਰਾ ਅੰਤ ਸੱਚ ਨਵੇੜਾ ਗੁਰਮੁਖ ਮਿਲਾ ਵਡਿਆਈ ਸੱਚੇ ਰੰਗ ਰਾਤੀ ਸਹਜੇ ਮਾਤੇ ਸਹਜੇ ਰਹੀ ਸਮਾਈ ਸੱਚਾ ਮਨ ਪਾਇਆ ਸੱਚ ਵਸਾਇਆ ਸ਼ਬਦ ਰਤੇ ਅੰਤ ਨਵੇਰਾ ਨਾਨਕ ਨਾਮ ਰਤੇ ਸੇ ਸੱਚ ਸੁਮਾਣੇ ਬਹੁਰਨਾ ਭਵਜਲ ਪੇਰਾ ਮਾਇਆ ਮੋਹ ਸਭ ਬਰਲ ਹੈ ਦੂਜੈ ਭਾਈ ਖੁਆਈ ਰਾਮ ਮਾਤਾ ਪਿਤਾ ਸਭ ਹਿਤ ਹੈ ਹਿਤੇ ਪਲਚਾਈ ਰਾਮ ਹਿਤੇ ਪਲਚਾਈ ਪੁਰਬ ਕਮਾਈ ਮੇਟ ਨਾ ਸਕੈ ਕੋਈ ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ ਤਿਸ ਜੇਵੜ ਅਵਰ ਨਾ ਕੋਈ ਮਨਮੁਖ ਅੰਦਾ ਤਪ ਤਪ ਖਪੈ ਬਿਨ ਸ਼ਬਦੈ ਸ਼ਾਂਤਿ ਨਾ ਆਈ ਨਾਨਕ ਬਿਨ ਨਾਮੈ ਸਭ ਕੋਈ ਭੁੱਲਾ ਮਾਇਆ ਮੋਹਿ ਖੁਆਈ ਇਹੋ ਜਗ ਜਲਤਾ ਦੇਖ ਕੇ ਭਜ ਪਏ ਹਰ ਸਰਨਾਈ ਰਾਮ ਅਰਦਾਸ ਕਰੀ ਗੁਰ ਪੂਰੇ ਆਗੇ ਰਖ ਲੇਵੋ ਹੋ ਦੇਹੋ ਵਡਾਈ ਰਾਮ ਰਖ ਲੇਵੋ ਹੋ ਸਰਨਾਈ ਹਰ ਨਾਮ ਵਡਾਈ ਤੁਧ ਜੀਵੜੇ ਅਵਰ ਨਾ ਦਾਤਾ ਸੇਵਾ ਲਾਗੇ ਸੇਵਡ ਭਾਗੇ ਜੁਗ ਜੁਗ ਏਕੋ ਜਾਤਾ ਜਤ ਸਤ ਸੰਜਮ ਕਰਮ ਕਮਾਵੇ ਬਿਨ ਗੁਰ ਗਤ ਨਹੀਂ ਪਾਈ ਨਾਨਕ ਤਿਸਨੋ ਸ਼ਬਦ 부ਝਾਏ ਜੋ ਜਾਏ ਪਵੈ ਹਰ ਸਰਨਾਈ ਜੋ ਹਰ ਮਤ ਦੇ ਸਾ ਉਪਜੈ ਹੋਰ ਮਤ ਨ ਕਾਈ ਰਾਮ ਅੰਤਰ ਬਾਹਰ ਏਕ ਤੂੰ ਆਪੇ ਦੇਹ 부ਝਾਈ ਰਾਮ ਆਪੇ ਦੇਹ 부ਝਾਈ ਅਵਰ ਨਾ ਪਾਈ ਗੁਰਮੁਖ ਹਰਿ ਰਸ ਚਾਖਿਆ ਦਰ ਸਾਚੈ ਸਦਾ ਹੈ ਸਾਚਾ ਸਾਚੈ ਸ਼ਬਦ ਸੁਭਾਖਿਆ ਘਰਮਹਿ ਨਿਜ ਘਰ ਪਾਇਆ ਸਤਿਗੁਰ ਦੇ ਵਡਾਈ ਨਾਨਕ ਜੋ ਨਾਮ ਰਤੇ ਸੇ ਮਹਿਲ ਪਾਇ ਮਤ ਪ੍ਰਵਾਨ ਸੱਚ ਸਾਈ ਵਡਹੰਸ ਮਹੱਲਾ ਚੌਥਾ ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ ਮੇਰਾ ਮਨ ਮੇਰਾ ਮਨ ਸਤਿਗੁਰ ਪ੍ਰੀਤ ਲਗਾਈ ਰਾਮ ਹਰ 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 ਨਾਮ ਮੇਰਾ ਮਨ ਵਸਾਈ ਰਾਮ ਹਰ ਹਰ ਨਾਮ ਮੇਰਾ ਮਨ ਵਸਾਈ ਸਭ ਦੁੱਖ ਵਿਸਾਰਨ ਹਾਰਾ ਵੱਡ ਭਾਗੀ ਗੁਰਦਰਸ਼ਨ ਪਾਇਆ ਧਨ ਤਨ ਸਤਿਗੁਰੂ ਹਮਾਰਾ ਉਠਤ ਬੈਠਤ ਸਤਿਗੁਰ ਸੇਵਹਿ ਜਿਤ ਸੇਵਿਐ ਸ਼ਾਂਤ ਪਾਈ ਮੇਰਾ ਮਨ ਮੇਰਾ ਮਨ ਸਤਗੁਰ ਪ੍ਰੀਤ ਲਗਾਈ ਹਉ ਜੀਵਾ ਹਉ ਜੀਵਾ ਸਤਗੁਰ ਦੇਖ ਸਰ ਤਿਹਰਾ ਹਰ ਨਾਮੋ ਹਰ ਨਾਮ ਦਿਰੜਾਈ ਜਪ ਹਰ ਹਰ ਨਾਮ ਭਿਖੇਰਾ ਜਪ ਹਰ ਹਰ ਨਾਮ ਕਮਲ ਪਰ ਗਾਸੀ ਹਰ ਨਾਮ ਨਮੰਗ ਨਿਦ ਪਾਈ ਹਉ ਮੈਂ ਰੋਗ ਗਿਆ ਦੁਖ ਲਾਤਾ ਹਰ ਸਹਜ ਸਮਾਧ ਲਗਾਈ ਹਰ ਨਾਮ ਵਡਾਈ ਸਤਿਗੁਰ ਤੇ ਪਾਈ ਸੁਖ ਸਤਿਗੁਰ ਦੇਵ ਮਨ ਪਰਸੇ ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ ਕੋਈ ਆਣ ਕੋਈ ਆਣ ਮਲਾਵੇ ਮੇਰਾ ਸਤਿਗੁਰ ਪੂਰਾ ਰਾਮ ਹਉ ਮਨ ਤਨ ਹਉ ਮਨ ਤਨ ਦੇਵਾ ਤਿਸ ਕਾਟ ਸਰੀਰਾਰਾਮ ਉਹ ਮਨ ਤਨ ਕਾਟ ਕਾਟ ਤਿਸ ਦੇ ਜੋ ਸਤਗੁਰ ਬਚਨ ਸੁਣਾਏ ਮੇਰਾ ਮਨ ਬੈਰਾਗ ਭਇਆ ਬੈਰਾਗੀ ਮਿਲ ਗੁਰ ਦਰਸ਼ਨ ਸੁਖ ਪਾਏ ਹਰ ਹਰ ਕਿਰਪਾ ਕਰੋ ਸੁਖ ਦਾਤੀ ਦੇਹੋ ਸਤਗੁਰ ਚਰਨ ਹਮ ਤੂਰਾ ਕੋਈ ਆਣ ਕੋਈ ਆਣ ਮਲਾਵੇ ਮੇਰਾ ਸਤਗੁਰ ਪੂਰਾ ਗੁਰ ਜੇਵੜ ਗੁਰ ਜੇਵੜ ਦਾਤਾ ਮੈਂ ਵਰਨਾ ਕੋਈ RAM ਹਰ ਦਾਨੋ ਹਰ ਦਾਨ ਦੇਵੈ ਹਰ ਪੁਰਖ ਨਿਰੰજન ਸੋਈ RAM ਹਰ ਹਰ ਨਾਮ ਜਿਨਨੀ ਅਰਾਧਿਆ ਤਿਨ ਕਾ ਦੁਖ ਭਰਮ ਭਉ ਭਾਗਾ ਸੇਵਕ ਭਾਏ ਮਿਲੇ ਵਡਭਾਗੀ ਜਿਨ ਗੁਰ ਚਰਨੀ ਮਨ ਲਾਗਾ ਕਹੋ ਨਾਨਕ ਹਰ ਆਪ ਮਲਾਏ ਮਿਲ ਸਤਗੁਰ ਪੁਰਖ ਸੁਖ ਹੋਈ ਗੁਰ ਜੀਵੜ ਗੁਰ ਜੀਵੜ ਦਾਤਾ ਮੈਂ ਅਵਰ ਨਾ ਕੋਈ ਵਢਾਂਸ ਮਹੱਲਾ ਚੌਥਾ ਹਉ ਗੁਰ ਬਿਨ ਹਉ ਗੁਰ ਬਿਨ ਖਰੀ ਨਿਮਾਣੀ ਰਾਮ ਜਗ ਜੀਵਨ ਜਗ ਜੀਵਨ ਦਾਤਾ ਗੁਰ ਮੇਲ ਸਮਾਣੀ ਰਾਮ ਸਤ ਗੁਰ ਮੇਲ ਹਰ ਨਾਮ ਸਮਾਣੀ ਜਪ ਹਰ ਹਰ ਨਾਮ ਧਿਆਇਆ ਜਿਸ ਕਾਰਨ ਹਉ ਢੂੰਡ ਟੁਣੇਂਦੀ ਸੋ ਸੱਜਣ ਹਰ ਘਰ ਪਾਇਆ ਏਕ ਦ੍ਰਿਸ਼ਟ ਹਰ ਏਕੋ ਜਾਤਾ ਹਰ ਆਤਮ ਰਾਮ ਪਛਾਣੀ ਹਉ ਗੁਰ ਬਿਨ ਹਉ ਗੁਰ ਬਿਨ ਖਰੀ ਨਿਮਾਣੀ ਜਿਨਾਂ ਸਤਗੁਰ ਜਿਨ ਸਤਗੁਰ ਪਾਇਆ ਤਿਨ ਹਰ ਪ੍ਰਭ ਮੇਲ ਮਲਾਏ ਰਾਮ ਤਿਨ ਚਰਨ ਤਿਨ ਚਰਨ ਸਰੇਵਹਿ ਅਮ ਲਾਗਹਿ ਤਿਨ ਕੈ ਪਾਏ ਰਾਮ ਹਰ ਹਰ ਚਰਨ ਸ੍ਰੀ ਵਹ ਤਿਨ ਕੇ ਜਿਨ ਸਤਗੁਰੂ ਪੁਰਖ ਪ੍ਰਭ ਧਿਆਇਆ ਤੂੰ ਵੜਦਾਤਾ ਅੰਤਰ ਜਾਮੀ ਮੇਰੀ ਸਰਦਾ ਪੂਰ ਹਰ ਰਾਇਆ ਗੁਰ ਸਿਖ ਮੇਲ ਮੇਰੀ ਸਰਦਾ ਪੂਰੀ ਅਨ ਦਿਨ ਰਾਮ ਗੁਣ ਗਾਏ ਜਿਨ ਸਤਗੁਰ ਜਿਨ ਸਤਗੁਰ ਪਾਇਆ ਤਿਨ ਹਰ ਪ੍ਰਭ ਮੇਲ ਮਲਾਇ ਹਉ ਵਾਰੀ ਹਉ ਵਾਰੀ ਗੁਰਸਿੱਖ ਮੀਤ ਪਿਆਰੇ RAM ਹਰ ਨਾਮੋ ਹਰ ਨਾਮ ਸੁਣਾਏ ਮੇਰਾ ਪ੍ਰੀਤਮ ਨਾਮ ਆਧਾਰੇ RAM ਹਰ ਹਰ ਨਾਮ ਮੇਰਾ ਪ੍ਰਾਨ ਸਖਾਈ ਤਿਸ ਬਿਨ ਘੜੀ ਨਿਮਖ ਨਹੀਂ ਜੀਵਾ ਹਰ ਹਰ ਕਿਰਪਾ ਕਰੇ ਸੁਖ ਦਾਤਾ ਗੁਰਮੁਖ ਅੰਮ੍ਰਿਤ ਪੀਵਾ ਹਰਿ ਆਪੇ ਸਰਦਾ ਲਾਏ ਮਲਾਏ ਹਰਿ ਆਪੇ ਆਪ ਸਵਾਰੇ ਹੋ ਵਾਰੀ ਹੋ ਵਾਰੀ ਗੁਰ ਸਿੱਖ ਮੀਤ ਪਿਆਰੇ ਹਰ ਆਪੇ ਹਰ ਆਪੇ ਪੁਰਖ ਨਿਰੰਜਨ ਸੋਈ RAM ਹਰ ਆਪੇ ਹਰ ਆਪੇ ਮੇਲਾ ਕਰੈ ਸੋ ਹੋਈ RAM ਜੋ ਹਰ ਪ੍ਰਭ ਭਾਵੈ ਸੋਹੀ ਹੋਵੈ ਅਵਰ ਨਾ ਕਰਨਾ ਜਾਈ ਬਹੁਤ ਸਿਆਣ ਭਲਿਆ ਨਾ ਜਾਈ ਕਰ ਥਾਕੇ ਸਭ ਚਤਰਾਈ ਗੁਰ ਪ੍ਰਸਾਦ ਜਨ ਨਾਨਕ ਦੇਖਿਆ ਮੈਂ ਹਰ ਬਿਨੇ ਅਵਰਨਾ ਕੋਈ ਹਰ ਆਪੇ ਹਰ ਆਪੇ ਪੁਰਖ ਨਿਰੰજન ਸੋਈ ਵਡਹਾਂਸ ਮਹੱਲਾ ਚੌਥਾ ਹਰ ਸਤਿਗੁਰ ਹਰ ਸਤਿਗੁਰ ਮੇਲ ਹਰ ਸਤਿਗੁਰ ਚਰਨ ਹਮ ਪਾਇਆ ਰਾਮ ਤਿਮਰ ਅਗਿਆਨ ਗਵਾਇਆ ਗੁਰ ਗਿਆਨ ਅੰਜਨ ਗੁਰ ਪਾਇਆ ਰਾਮ ਗੁਰ ਗਿਆਨ ਅੰਜਨ ਸਤ ਗੁਰੂ ਪਾਇਆ ਅਗਿਆਨ ਅੰਧੇਰ ਬਨਾਸੀ ਸਤ ਗੁਰ ਸੇਵ ਪਰਮ ਪਦ ਪਾਇਆ ਹਰ ਜਪਿਆ ਸਾਸ ਗਰਾਸੀ ਜਿਨ ਕੋ ਹਰ ਪ੍ਰਭ ਕਿਰਪਾ ਧਾਰੀ ਤੇ ਸਤ ਗੁਰ ਸੇਵਾ ਲਾਇਆ ਹਰ ਸਤ ਗੁਰ ਹਰ ਸਤ ਗੁਰ ਮੇਲ ਹਰ ਸਤ ਗੁਰ ਚਰਨ ਹਮ ਪਾਇਆ ਮੇਰਾ ਸਤ ਗੁਰ ਮੇਰਾ ਸਤ ਗੁਰ ਪਿਆਰਾ ਮੈਂ ਗੁਰਬਿਨ ਰਹਿਣ ਨਾ ਜਾਈਂ ਰਾਮ ਹਰ ਨਾਮੋ ਹਰ ਨਾਮ ਦੇਵੈ ਮੇਰਾ ਅੰਤ ਸਖਾਈ ਰਾਮ ਹਰ ਹਰ ਨਾਮ ਮੇਰਾ ਅੰਤ ਸਖਾਈ ਗੁਰ ਸਤਗੁਰ ਨਾਮ ਦਿਰੜਾਇਆ ਜਿੱਥੈ ਪੁੱਤ ਕਲਤਰ ਕੋਈ 베ਲੀ ਨਹੀਂ ਤਿੱਥੈ ਹਰ ਹਰ ਨਾਮ ਛਡਾਇਆ ਤਨ ਤਨ ਸਤਗੁਰ ਪੁਰਖ ਨਿਰੰજન ਜਿਤ ਮਿਲ ਹਰ ਨਾਮ ਧਿਆਈ ਮੇਰਾ ਸਤਿਗੁਰ ਮੇਰਾ ਸਤਿਗੁਰ ਪਿਆਰਾ ਮੈਂ ਗੁਰ ਬਿਨ ਰਹਿਣ ਨਾ ਜਾਈ ਜਿੰਨੀ ਦਰਸ਼ਨ ਜਿੰਨੀ ਦਰਸ਼ਨ ਸਤਿਗੁਰ ਪੁਰਖ ਨਾ ਪਾਇਆ RAM ਤਿਨ ਨੇ ਫਲ ਤਿਨ ਨੇ ਫਲ ਜਨਮ ਸਭ ਬਿਰਥਾ ਗੁਆਇਆ RAM ਨੇ ਫਲ ਜਨਮ ਤਿਨ ਬਿਰਥਾ ਗੁਆਇਆ ਤੇ ਸਾਖਤ ਮੁਏ ਮਰ ਝੂਰੇ ਕਰਹੁ ਨ ਦੈ ਰਤਨ ਪਦਾਰਥ ਭੂਖੇ ਭਾਗਹੀਣ ਹਰ ਦੂਰੇ ਹਰ ਹਰ ਤਿਨ ਕਾ ਦਰਸ਼ਨਾ ਕਰਿਓ ਹੋ ਜਿਨਿ ਹਰ ਹਰ ਨਾਮ ਨਾ ਧਿਆਇਆ ਜਿਨਿ ਦਰਸ਼ਨ ਜਿਨਿ ਦਰਸ਼ਨ ਸਤਿਗੁਰੂ ਪੁਰਖ ਨਾ ਪਾਇਆ ਹਮਾ ਚਾਤਰ ਕ ਹਮ ਚਾਤਰ ਕ ਦੀਨ ਹਰ ਪਾਸ ਬੇਨੰਤੀ ਰਾਮ ਗੁਰ ਮਿਲ ਗੁਰ ਮੇਲ ਮੇਰਾ ਪਿਆਰਾ ਹਮ ਸਤਗੁਰ ਕਰਹਿ ਭਗਤੀ ਰਾਮ ਹਰ ਹਰ ਸਤਗੁਰ ਕਰਹਿ ਭਗਤੀ ਜਾਂ ਹਰ ਪ੍ਰਭ ਕਿਰਪਾ ਤਾਰੇ ਮੈਂ ਗੁਰ ਬਿਨ ਅਵਰ ਨਾ ਕੋਈ ਬੇਲੀ ਗੁਰ ਸਤਗੁਰ ਪ੍ਰਾਣ ਹਮਾਰੇ ਕਹੋ ਨਾਨਕ ਗੁਰ ਨਾਮ ਦਰੜਾਇਆ ਹਰ ਹਰ ਨਾਮ ਹਰ ਸਤੀ ਹਮ ਚਾਤਰ ਕ ਹਮ ਚਾਤਰ ਕ ਦੀਨ ਹਰ ਪਾਸ ਬੇਨੰਤੀ ਵਡਾਹ ਸਮਹੱਲਾ ਚੌਥਾ ਹਰ ਕਿਰਪਾ ਹਰ ਕਿਰਪਾ ਕਰ ਸਤਿਗੁਰ ਮੇਲ ਸੁਖ ਦਾਤਾਰਾ ਹਮ ਪੁੱਛਹਿ ਹਮ ਪੁੱਛਹਿ ਸਤਿਗੁਰ ਪਾਸ ਹਰ ਬਾਤ ਆਰਾ ਸਤਿਗੁਰ ਪਾਸ ਹਰ ਬਾਤ ਪੁੱਛਹਿ ਜਿਨ ਨਾਮ ਪਦਾਰਥ ਪਾਇਆ ਪਾਏ ਲੱਗਹਿ ਨਿਤ ਕਰਹਿ ਬੇਨੰਤੀ ਗੁਰ ਸਤਿਗੁਰ ਪੰਥ ਬਤਾਇਆ ਸੋਈ ਭਗਤ ਦੁੱਖ ਸੁਖ ਸਮਤ ਕਰ ਜਾਣੈ ਹਰ ਹਰ ਨਾਮ ਹਰ ਰਾਤਾ ਹਰ ਕਿਰਪਾ ਹਰ ਕਿਰਪਾ ਕਰ ਗੁਰ ਸਤਗੁਰ ਮੇਲ ਸੁਖ ਦਾਤਾ ਸੁਣ ਗੁਰਮਖ ਸੁਣ ਗੁਰਮਖ ਨਾਮ ਸਭ ਬਿਨ ਸੇ ਹਉ ਮੈਂ ਪਾਪਾਰੰ ਜਪ ਹਰ ਹਰ ਜਪ ਹਰ ਹਰ ਨਾਮ ਲਥਿਆੜੇ ਜਗ ਤਾਪਾਰੰ ਹਰ ਹਰ ਨਾਮ ਜਿਨਨੀ ਅਰਾਧਿਆ ਤਨ ਕੇ ਦੁਖ ਪਾਪ ਨਵਾਰੇ ਸਤਗੁਰ ਗਿਆਨ ਖੜਗ ਹੱਥ ਦੀਨਾ ਜਮ ਕੰਕਰ ਮਾਰ ਬਿਦਾਰੇ ਹਰ ਪ੍ਰਭ ਕਿਰਪਾ ਧਾਰੀ ਸੁਖ ਦਾਤੇ ਦੁਖ ਲਾਥੇ ਪਾਪ ਸੰਤਾਪਾ ਸੁਣ ਗੁਰਮਖ ਸੁਣ ਗੁਰਮਖ ਨਾਮ ਸਭ ਬਿਨ ਸੇ ਹਉ ਮੈਂ ਪਾਪਾ ਜਪ ਹਰ ਹਰ ਜਪ ਹਰ ਹਰ ਨਾਮ ਮੇਰਾ ਮਨ ਪਾਇਆ ਰਾਮ ਮੁਖ ਗੁਰਮੁਖ ਮੁਖ ਗੁਰਮੁਖ ਜਪ ਸਭ ਰੋਗ ਗਵਾਇਆ ਰਾਮ ਗੁਰਮੁਖ ਜਪ ਸਭ ਰੋਗ ਗਵਾਇਆ ਅਰੋਗਤ ਭਏ ਸਰੀਰਾ ਅਨ ਦਿਨ ਸਹਿਜ ਸਮਾਦ ਹਰ ਲਾਗੀ ਹਰ ਜਪਿਆ ਗਹਿਰ ਗੰਭੀਰਾ ਜਾਤ ਅਜਾਤ ਨਾਮ ਜਿਨ ਧਿਆਇਆ ਤਿਨ ਪਰਮ ਪਦਾਰਥ ਪਾਇਆ ਜਪ ਹਰ ਹਰ ਜਪ ਹਰ ਹਰ ਨਾਮ ਮੇਰੇ ਮਨ ਭਾਇਆ ਹਰ ਧਾਰੂ ਹੋ ਹਰ ਧਾਰੂ ਕਿਰਪਾ ਕਰ ਕਿਰਪਾ ਲਿਹੋ ਉਬਾਰੇ ਰਾਮ ਹਮ ਪਾਪੀ ਹਮ ਪਾਪੀ ਨਿਰਗੁਣ ਦੀਨ ਤੁਮਾਰੇ ਰਾਮ ਹਮ ਪਾਪੀ ਨਿਰਗੁਣ ਦੀਨ ਤੁਮਾਰੇ ਹਰ ਦਇਆਲ ਸਨਾਇਆ ਤੂੰ ਦੁਖ ਭੰਜਨ ਸਰਬ ਸੁਖ ਦਾਤਾ ਹਮ ਪਾਥਰ ਤਰੇ ਤਰਾਇਆ ਸਤਿਗੁਰ ਭੇਟ ਰਾਮ ਰਸ ਪਾਇਆ ਜਨ ਨਾਨਕ ਨਾਮ ਉਧਾਰੇ ਹਰ ਧਰੂ ਹਰ ਧਰੂ ਕਿਰਪਾ ਕਰ ਕਿਰਪਾ ਲਿਓ ਉਬਾਰੇ ਰਾਮ ਵਡਹੰਗ